ਫਾਰਚੂਨ ਚ ਰੱਖੀ ਬੈਠੇ ਸਨ 40 ਕਿਲੋ ਦਾ ਚਿੱਟਾ ਬਠਿੰਡਾ ਪੁਲਿਸ ਨੇ ਵੱਡੀ ਕਾਰਵਾਈ ਕਰਦਿਆਂ 40 ਕਿਲੋ ਹੈਰੋਇਨ ਸਮੇਤ 6 ਨੂੰ ਕਰ ਲਿਆ ਗ੍ਰਿਫਤਾਰ ਇਸ ਬੰਦੀ ਐਸਐਸਪੀ ਬਠਿੰਡਾ ਵੱਲੋਂ ਕੀਤੀ ਗਈ ਪ੍ਰੈਸ ਕਾਨਫਰੰਸ ਜਿਸ ਵਿੱਚ ਉਹਨਾਂ ਦੱਸਿਆ ਕਿ ਫਾਰਚੂਨਰ ਵਿੱਚ 40 ਕਿਲੋ ਚਿੱਟਾ ਲੈ ਕੇ ਜਾ ਰਹੇ ਸਨ ਜਿਸ ਤੇ ਪੁਲਿਸ ਨੇ ਵੱਡੀ ਕਾਰਵਾਈ ਕਰਦਿਆਂ 6 ਲੋਕਾਂ ਨੂੰ ਗ੍ਰਿਫਤਾਰ ਕੀਤਾ ਜਿਨ੍ਹਾਂ ਦੇ ਕਬਜ਼ੇ 'ਚੋਂ 40 ਕਿਲੋ ਹੈਰੋਇਨ ਬਰਾਮਦ ਹੋਈ ਹੈ ਉਹਨਾਂ ਨੇ ਕਿਹਾ ਕਿ ਪੁਲਿਸ ਅਮਰੀਕੀ ਨਾਲ ਜਾਂਚ ਕਰ ਰਹੀ ਹੈ ਤੇ ਹੋਰ ਵੀ ਖੁਲਾਸੇ ਹੋ ਸਕਦੇ ਹਨ ਮਾਨਯੋਗ ਮੁੱਖ ਮੰਤਰੀ ਪੰਜਾਬ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਜਿਹੜੀ ਪੰਜਾਬ ਚ ਇੱਕ ਯੁਧ ਨਸ਼ਿਆਂ ਵਿਰੁੱਧ ਮੁਹਿੰਮ ਕੰਟੀਨਿਊ ਚੱਲ ਰਹੀ ਹੈ ਉਹਦੇ ਤਹਿਤ ਹੀ ਬਠਿੰਡਾ ਪੁਲਿਸ ਲਗਾਤਾਰ ਜਿਹੜੇ ਮਾੜੇ ਅਨਸਰ ਹੈ ਇਨਕਲੂਡਿੰਗ ਡਰਗ ਪੈਡਲਰਸ ਜਾਂ ਕੋਈ ਵੀ ਕ੍ਰਿਮੀਨਲ 엘ਿਮੈਂਟਸ ਉਹਨਾਂ ਤੇ ਕਾਰਵਾਈ ਕਰਦੀ ਰਹੀ ਹੈ ਉਸ ਦੇ ਤਹਿਤ ਹੀ ਅੱਜ ਸਾਨੂੰ ਬਹੁਤ ਵੱਡੀ ਸਫਲਤਾ ਮਿਲੀ ਹੈ ਜਦੋਂ ਅੱਜ ਸਵੇਰੇ ਸਾਡੀ ਸੀਆਈਏ 1 ਦੀ ਟੀਮ ਜਿਹੜੀ ਸ਼ੱਕੀ ਪੁਰਸ਼ਾਂ اور ویکلز دی چیکنگ کر رہی سی گی પેટ્રોલنگ کر رہی سی ਮੈਨਾ ਚੌਂਕ ایریا ਜਿਹੜਾ پولیس ਦੇ ਸ਼ੱਕ ਦੇ ਬਿਨਾ ਤੇ ਇੱਕ ਬਲੈਕ ਫੋਰਚੂਨਰ ਗੱਡੀ ਨੂੰ ਇੰਟਰਸੈਪਟ ਕੀਤਾ ਜਿਹਦਾ ਨੰਬਰ ਹੈ PB53E 6771 ਇਸ ਗੱਡੀ ਚ 6 ਉਹਨਾਂ ਦੇ ਨਾਮ ਵਗੈਰਾ ਪੁੱਛੇ ਗਏ ਤੇ ਉਹਨਾਂ ਨੇ ਆਪਣੇ ਨਾਮ ਲਖਵੀਰ ਸਿੰਘ ਪ੍ਰਭਜੀਤ ਸਿੰਘ ਰਣਜੋਤ ਸਿੰਘ ਆਕਾਸ਼ ਮਾਰਵਾ ਰੋਹਿਤ ਕੁਮਾਰ ਔਰ ਗੁਰਚਰਨ ਸਿੰਘ ਦਸਿਆ ਇਹ 6 ਦੇ 6 ਜਿਹੜੇ ਵਿਅਕਤੀ ਹੈ ਇਹ ਮਲੋਟ ਡਿਸਟ੍ਰਿਕਟ ਸ਼੍ਰੀ ਮੁਕਸਰ ਸਾਹਿਬ ਦੇ ਰਹਿਣ ਵਾਲੇ ਆ ਉੱਥੇ ਦੇ ਵਸਨੀਕ ਹੈ ਤੇ ਜਦੋਂ ਮੌਕੇ ਤੇ ਡੀਐਸਪੀ ਸਿਟੀ 1 ਸੰਦੀਪ ਸਿੰਘ ਜੀ ਨੂੰ ਉੱਥੇ ਬੁਲਾਇਆ ਗਿਆ ਤੇ ਜਦੋਂ ਗੱਡੀ ਦੀ ਚੈਕਿੰਗ ਕੀਤੀ ਗਈ ਤੇ ਉਹਦੇ ਚ ਸਾਨੂੰ 40 ਕਿਜੀ ਹੈਰੋਇਨ ਜਿਹੜੀ हैवी कमरशियल क्वॉंटिटी होंगी है उस बरामद की गई और इन्होंने सारे गिरफ्तार करके कोतवाली थाने एन डी पी एस द रेलीवेंट सैक्शन तहत एफ आई आर लॉन्च किया जा रहा है जो हूँ तक की प्रिलिमिनरी पुछगिछ की गई है वो सामने आया है कि जीडीए ਕਮਰਸ਼ੀਅਲ ਕੁਆਂਟੀਟੀ ਦੀ ਹੈਰੋਇਨ ਰਿਕਵਰ ਹੋਈ ਹੈ ਇੱਕ ਫੋਰਨ ਬੇਸਡ ਹੈਂਡਲਰ ਇਹਦੇ ਵਿੱਚ ਇਨਵੋਲਡ ਹੈ ਜਿਹੜਾ ਕਰਾਸ ਬਾਰਡਰ ਪਾਕਿਸਤਾਨ ਤੋਂ ਇਹਨਾਂ ਨੂੰ ਜਿਹੜੀ ਇਹ ਹੈਰੋਇਨ ਹੈ ਮੰਗਵਾ ਕੇ ਦੋਸ਼ੀਆਂ ਨੂੰ ਡਿਲੀਵਰ ਕਰਾਂਦਾ ਸੀਗਾ ਸੋ ਇਸ ਬੇਸ ਤੇ ਅਸੀਂ ਹੁਣ ਇਹਨਾਂ ਨੂੰ ਅਰੈਸਟ ਕਰਨ ਤੋਂ ਬਾਅਦ ਜਿਹੜਾ ਰਿਮਾਂਡ ਲਵਾਂਗੇ ਇਹ ਸਾਰੇ ਐਂਗਲਸ ਕੇ ਪਿੱਛੋਂ ਕੌਣ-ਕੌਣ ਇਨਵੋਲਡ ਸੀਗੇ ਜਿਵੇਂ ਕਿ ਹੁਣ ਤੱਕ ਪਤਾ ਲੱਗਿਆ ਕਿ ਇਹਦੇ ਵਿੱਚ ਇੱਕ ਫੋਰਨ ਬੇਸਡ ਹੈਂਡਲਰ ਇਨਵੋਲਡ ਹੈ ਔਰ ਉਹ ਕਰਾਸ ਬਾਰਡਰ ਇਹ ਜਿਹੜੀ ਨਸ਼ੇ ਦੀ ਸਪਲਾਈ ਡਿਲੀਵਰ ਕਰਾਂਦਾ ਸੀਗਾ ਡਿਲੀਵਰ ਕਰਾ ਕੇ ਅੱਗੇ ਕਿੱਥੇ ਕਿੱਥੇ ਵੇਚਦੇ ਸੀ ਇਹ ਸਾਰਾ ਜਿਹੜਾ ਨੈਕਸਸ ਹੈ ਬੈਕਵਰਡ ਐਂਡ ਫਾਰਵਰਡ ਲਿੰਕੇਜ ਇਹਨੂੰ ਅਸੀਂ ਇਹਨੂੰ ਅਸੀਂ ਅਨਰੈਵਲ ਕਰਾਂਗੇ ਪਰ ਇਹ ਰਿਮਾਂਡ ਤੋਂ ਬਾਅਦ ਹੀ ਪਤਾ ਲੱਗੇਗਾ ਔਰ ਇਹ ਵੀ ਪਤਾ ਲੱਗੇਗਾ ਕਿ ਜਿਹੜੀ ਇਹ ਹੈਰੋਇਨ ਹੈ ਇਹ ਨਾਟ ਜਸਟ ਆਪਣੇ ਪੰਜਾਬ ਦੇ ਵੱਖ-ਵੱਖ ਡਿਸਟ੍ਰਿਕਟ ਰਾਦਰ ਦੂਜੇ ਸਟੇਟ ਦੇ ਜ਼ਿਲ੍ਹਿਆਂ ਨੂੰ ਵੀ ਇਹ ਸਪਲਾਈ ਕਰ ਰਹੇ ਸੀਗੇ ਔਰ ਇਸ ਤੋਂ ਇਲਾਵਾ ਮੈਂ ਦੱਸਣਾ ਚਾਹੁੰਦੀ ਹਾਂ ਕਿ ਜਿਹੜੇ 6 ਵਿਅਕਤੀ ਹੈ ਇਹਨਾਂ ਦੀ ਇਨਾਂ ਚ ਸਭ ਤੋਂ ਛੋਟੀ ਉਮਰ ਦਾ ਲੜਕਾ ਇੱਕ 21 ਸਾਲ ਦਾ ਵੀ ਹੈ ਔਰ ਮੈਕਸਿਮਮ ਏਜ ਇਹਦੇ ਚ 33 ਸਾਲ ਹੈ ਜੋ ਲਖਵੀਰ ਸਿੰਘ ਹੈ ਇਨਾਂ ਛੇ ਚ ਬਾਕੀ ਸਾਰੇ ਬੇਰੋਜ਼ਗਾਰ ਹੈ ਸਿਰਫ ਜਿਹੜਾ ਲਖਵੀਰ ਸਿੰਘ ਔਰ ਫਲਖਾ ਹੈ ਉਹ ਕਾਰ ਬਾਜ਼ਾਰ ਦੀ ਸੇਲ ਪਰਚੇਸ ਦਾ ਕੰਮ ਕਰਦਾ ਔਰ ਇਹਦੇ ਤੇ ਇੱਕ ਪਹਿਲਾ ਐਫ ਆਈ ਆਰ ਦਰਜ ਹੈ 2022 ਚ ਅੰਡਰ ਸੈਕਸ਼ਨ 308 363 342 506 148 149 ਆਈ ਪੀ ਸੀ ਐਂਡ ਆਰਮਜ਼ ਐਟ ਖਾਨਾ ਸਿਟੀ ਮਲੌਰਟ ਮੁਕਸਰ ਸਾਹਿਬ ਵਿੱਚ ਔਰ ਜਿਹੜਾ ਪ੍ਰਭਜੀਤ ਸਿੰਘ ਹੈ 26 ਸਾਲ ਦਾ ਇਹ ਵੀ ਮਲੋੜ ਦਾ ਰੈਂਡ ਵਾਲਾ ਇਹਦੇ ਤੇ 2020 ਚ ਇੱਕ ਐਨਡੀਪੀਐਸ ਦਾ ਪਰਚਾ ਦਰਜਾ ਬਟ ਉਹ ਨਾਨ ਕਮਰਸ਼ੀਅਲ ਕੁਆਂਟੀਟੀ ਦਾ ਔਰ ਜਿਹੜੇ ਬਾਕੀ ਚਾਰ ਦੋਸ਼ੀ ਹੈਗੇ ਇਨਾਂ ਤੇ ਕੋਈ ਵੀ ਇਨਾਂ ਦੀ ਪੁਰਾਣੀ ਕ੍ਰਿਮੀਨਲ ਹਿਸਟਰੀ ਨਹੀਂ ਹੈ ਔਰ ਸੋ ਇਸ ਕੇਸ ਚ ਸਾਡੀ ਹੁਣ ਤੱਕ ਦੀ ਟੋਟਲ ਰਿਕਵਰੀ 40 ਕਿਜੀ ਹੈਰੋਇਨ ਹੈ ਔਰ ਜਿਹੜੀ ਗੱਡੀ ਜੇ ਬਰਾਮਦ ਹੋਈ ਹੈ ਬਲੈਕ ਫੋਰਚਨਰ ਉਹ ਅਸੀਂ ਕਬਜ਼ੇ 'ਚ ਲੈ ਲੀਏ ਐਂਡ ਜਿਵੇਂ ਮੈਂ ਦੱਸਿਆ ਹੁਣ ਅਸੀਂ ਰਿਮਾਂਡ ਲੈ ਕੇ ਇਸ ਕੇਸ ਦੀ ਬੈਕਵਰਡ ਫਾਰਵਰਡ ਲਿੰਕੇਜ ਨੂੰ ਕੱਢਾਂਗੇ ਮਿਹਰ ਕਰਦੇ ਜਿਹੜੇ ਕੀਤੀ ਦਰਸੀ ਉਹ ਵੀ ਇਹਨਾਂ ਦੇ ਘਰ ਸੇ ਦੇਖੋ ਜੀ ਕਰਦੇ ਜਿਹੜੇ ਰੇਟਸ ਵਗੈਰਾ ਹੁੰਦੇ ਉਹ ਸਾਰੀ ਡਿਊਰਿੰਗ ਇਨਵੈਸਟੀਗੇਸ਼ਨ ਦਾ ਹਿੱਸਾ ਹੁੰਦਾ ਬਟ ਇਨੀਸ਼ੀਅਲੀ ਨਾਨੂੰ ਇੰਟਰਸੈਪਟ ਗੱਡੀ 'ਚ ਕੀਤਾ ਗਿਆ ਤੇ ਉੱਥੇ ਹੀ ਨਾਨੂੰ ਸਾਨੂੰ ਬਰਾਮਦੀ ਹੋਈ ਨਾ ਟੋਟਲੀ ਇਹਨੇ ਇੱਕ ਮਹਰਬਾਰੇ ਜੋ ਪਾਦਰ ਲਿੰਕ ਹੈ ਉਹ ਥੋੜੇ ਸਟੇਲ ਹੋ ਗਏ ਸਰ ਮੈਂ ਜੀ ਫੋਰਨਰ ਨਹੀਂ ਕਿਹਾ ਫੋਰਨ ਬੇਸਡ ਹੈਂਡਲਰ ਹੁੰਦਾ ਹੈ ਥੀਜ਼ ਆਰ ਆਪਰੇਸ਼ਨਲ ਟਰਮਸ ਕੇ ਜਿਹੜ ਬੈਕਵਰਡ ਲਿੰਕੇਜ ਪਤਾ ਲੱਗਿਆ ਕਿ ਇੱਕ ਬੰਦਾ ਵਿਦੇਸ਼ 'ਚ ਬੈਠਾ ਹੈ ਜਿਹੜਾ ਇਹਨਾਂ ਨੂੰ ਜੋ ਇਹ ਰਿਕਵਰੀਓ ਨੂੰ ਕਰਾਸ ਬਾਰਡਰ ਡਾਇਰੈਕਟ ਕਰਿਆ ਸੀ ਤੇ ਡਿਲੀਵਰ ਕਰਾ ਰਿਹਾ ਸੀ ਮੈਂ ਕਰੀ ਏਰੀਆ ਚੋਂ ਆਈ ਹੈ ਸੌਰੀ ਕਿਹੜੇ ਏਰੀਆ ਚੋਂ ਬਾਰਡਰ ਦਾ ਕਿਹੜੇ ਏਰੀਆ ਚੋਂ ਆਈ ਹੈ ਕਰਾਸ ਬਾਰਡਰ ਜੀ ਬਾਰਡਰ ਡਿਸਟ੍ਰਿਕਟਸ ਹੁੰਦੇ ਆ ਜਿਹੜੇ ਪਾਕਿਸਤਾਨ ਦੇ ਇਹ ਹਲੇ ਐਗਜ਼ੈਕਟ ਸਾਨੂੰ ਪਤਾ ਨਹੀਂ ਬਟ ਇਟ ਇਜ਼ ਵਨ ਆਫ ਦਾ ਬਾਰਡਰ ਡਿਸਟ੍ਰਿਕਟ ਇਹ ਜੀ ਤਫਤੀਸ਼ 'ਚ ਪਤਾ ਲੱਗੇਗਾ ਹਲੇ ਮੈਂ ਤੁਹਾਨੂੰ ਪ੍ਰੋਪਰ ਜੀ ਤੇ ਡਰੋਨ ਆਈ ਆ ਜੀ ਹੱਲੇ ਜੀ ਟੂ ਪ੍ਰੀਲੀਮਿਨਰੀ ਟੂ ਟੈਲ ਹ ਸਾਨੂੰ ਬਹੁਤ ਟਾਈਮ ਮੈਂ ਕੋਈ ਨਹੀਂ ਮਿਲੀ ਕਿ ਰਤਮਨੀ ਹੱਲੇ ਨਹੀਂ ਮਿਲੀ ਜੀ ਸਰ ਮੈਂ ਲੋਟੇ ਮੁਕਸੋਤੀ ਲਿਖਿਆ ਉਸ ਦੀ ਲਿੰਕ ਕੀ ਹੈ ਜਿਹੜਾ ਜੀ ਹੁਣ ਤੱਕ ਤਫਤੀਸ਼ ਚ ਪਤਾ ਲੱਗੇ ਸਾਰੇ ਦੇ ਆ ਕਾਮਨ ਫਰੈਂਡਸ ਬਟ ਕਿੰਨੀ ਡੀਪ ਇਨ ਆਦੀ ਰਿਲੇਸ਼ਨਸ਼ਿਪ ਹੈ ਉਹ ਹੱਲੇ ਤਫਤੀਸ਼ ਚ ਪਤਾ ਨਹੀਂ ਲੱਗਾ ਉਨੇ ਜੋ ਪਤਾ ਲੱਗਿਆ ਸੀ ਥੋੜੀ ਦੇਰ ਤੱਕ ਇੱਥੇ ਹੀ ਸੀਗੇ ਬਟ ਪਛੋਂ ਇਹ ਮਲੋਟ ਨੂੰ ਬਿਲੋਂਗ ਬਿਲੋਂਗ ਕਰਦੇ ਥੋੜਾ ਕਾਰਵਾਰੀ ਜਾਣਕਾਰੀ ਦੇ ਦੇਣਾ ਤਾਂ ਆਪਣਾ ਆ ਉਹ ਕਿਰਾਏ ਤੇ ਰਹਿੰਦੀ ਸੀ ਕਿ ਜੀ ਹਲੇ ਮੈਂ ਰਿਵੀਲ ਨਹੀਂ ਕਰ ਸਕਦੀ ਤਫ਼ਤੀਸ਼ سے کنفرم ਕਰਾਂਗੇ ਤਾਂ ਹੀ ਆਈ ਕੈਨ ਕਨਫਰਮ ਤੁਹਾਨੂੰ ਕੁਝ ਬ੍ਰਾਂਡਿੰਗ ਹਮਨੇ ਰੇਟ ਪ੍ਰੋਗਰਾਮ ਆਪਣੀ ਲੰਬੀ ਚੱਲੀ ਆ ਰਹੀ ਹੈ ਕੁਝ ਜਿਹੜਾ ਐਨਡੀਪੀਐਸ ਦਾ ਕਮਰਸ਼ੀਅਲ ਕੁਆਂਟੀਟੀ ਹੁੰਦੀ ਹੈ ਦੈਟ ਇਜ਼ ਸਾਡੇ ਜੋ ਸਪੈਸ਼ਲੀ ਬੀਐਨਐਸ ਤੇ ਈਸਾਕਸ਼ ਐਪ ਦਾ ਸਾਰਾ ਪ੍ਰੋਸੀਜਰ ਹੁੰਦਾ ਉਹ ਸਾਰਾ ਜਦੋਂ ਤੱਕ ਅਸੀਂ ਕੰਪਲੀਟ ਨਹੀਂ ਕਰਦੇ ਵੀ ਕੈਨਟ ਕਨਫਰਮ ਟੂ ਦੈਟ ਇਜ਼ ਵਾਈ ਮੈਂ ਟਾਈਮ ਲੱਗਦਾ ਆਪਕੇ ਲਈ ਸਭ ਤੋਂ ਵੱਡੀ ਕਿਹ ਹੈ ਜੀ ਆਈ ਥਿੰਕ ਰੀਸੈਂਟ ਟਾਈਮਸ ਹੀ ਤਾਂ ਸਭ ਤੋਂ ਵੱਡੀ ਹੈ ਬਟ ਜ਼ਿਲ੍ਹੇ ਦੀ ਸਭ ਤੋਂ ਵੱਡੀ ਹੈ ਨਹੀਂ ਇਹ ਮੈਨੂੰ ਹਲੇ ਚੈੱਕ ਕਰਕੇ ਦੱਸਾਂ ਮੈਡਮ ਜਿਸ ਤਰ੍ਹਾਂ ਤੁਸੀਂ ਰਾਤ ਦੇ ਗੱਲ ਕਰ ਰਹੇ ਹੋ ਇਸ ਤਰ੍ਹਾਂ ਇਸ ਨੇ ਕੰਮ ਕੀਤਾ ਹੈਗਾ ਤੁਸੀਂ ਪੌਣੇ ਦੇ ਡੀਪੀਸਾ ਨੂੰ ਰਿਪੋਰਟ ਪਹੁੰਚਣਾ ਹੋਵੇਗਾ ਸਭ ਤੋਂ ਵੱਡੀ ਕਿਹੜੀ ਹੈ ਤੁਸੀਂ ਆ ਸਾਡੇ ਜ਼ਿਲ੍ਹੇ 'ਚ ਜਦੋਂ ਵੀ ਚਾਹੇ ਕਮਰਸ਼ੀਅਲ ਰਿਕਵਰੀ ਹੋਏ ਚਾਹੇ ਕੋਈ ਆਪਰੇਸ਼ਨਲ ਲੋਅ ਚਾਹੇ ਕਿਸੇ ਵੀ ਤਰ੍ਹਾਂ ਦੀ ਹਰ ਮੁਲਾਜ਼ਮ ਦਾ ਵੱਖਰਾ ਇਥੇ ਵਰਕ ਪੋਰਟਫੋਲੀਓ ਹੁੰਦਾ ਬਟ ਮੈਂ ਹਮੇਸ਼ਾ ਹੀ ਜਿਹੜਾ ਵਧੀਆ ਕੰਮ ਕਰਦਾ ਹੈ ਉਹਦੀ ਰეკਮੈਂਡੇਸ਼ਨ ਕਰਦੀ ਹਾਂ ਡੀਜੀ ਸਰ ਇਜ਼ ਕਾਈਂਡ ਇਨਾਫ ਕਿ ਹਮੇਸ਼ਾ ਸਾਡੇ ਕੰਮਾਂ ਨੂੰ ਇਕਨੋਲਜ ਕਰਦੇ ਹਨ ਸੋ ਡੈਫੀਨਿਟਲੀ ਇਸ ਕੇਸ ਚ ਜਿਨ੍ਹਾਂ ਨੇ ਵੀ ਵਧੀਆ ਕੰਮ ਕੀਤਾ ਮੈਂ ਲਿਖਾਂਗੀ ਉਹਨਾਂ ਦੇ ਮੈਮ ਜਦੋਂ ਤੁਸੀਂ ਗੱਲ ਕਰ ਰਾਤ ਦੇ ਨਾਲ ਉਹ ਜਿਹੜਾ ਹੈਗਾ ਰਾਉਂਡ ਅਪ ਕੀਤਾ ਗਿਆ ਸੀ ਚੈਕਿੰਗ ਦਰਾ ਮੈਂ ਜੀ ਰਾਤ ਨੂੰ ਰਾਉਂਡ ਆਫ ਨਹੀਂ ਗਿਆ ਮੈਂ ਕਿਹਾ ਅੱਜ ਸਵੇਰੇ ਨਾ ਹੋ ਰਹਾ ਹਾਂ ਹਾਂ ਉਦੋਂ ਗੱਡੀ ਚ ਬਰਾਮਦ ਹੋਈ ਸੀ ਜਾਂ ਸ਼ੱਕ ਦੇ ਆਧਾਰ ਤੇ ਨਾਲ ਹੋ ਜਾਂ ਕੋਈ ਇਨਫੋਰਮੇਸ਼ਨ ਨਹੀਂ ਜੀ ਇਹ ਪੈਟਰੋਲਿੰਗ ਚ ਸਾਨੂੰ ਸ਼ੱਕੀ ਗੱਡੀਆਂ ਅਸੀਂ ਪਹਿਲਾਂ ਵੀ ਇੰਟਰਸੈਪਟ ਕਰਦੇ ਹਾਂ ਤੇ ਉਸੇ ਸ਼ੱਕ ਦੇ ਬਿਨਾਂ ਤੇ ਗੱਡੀ ਨੂੰ ਰੋਕਿਆ ਗਿਆ ਤੇ ਉਦੀ ਚੈਕਿੰਗ ਚ ਉਹ ਬਰਾਮਦ ਹੋਈ ਜਾਂ ਸਮਝਾ ਮਾਨੀ ਕਰਕੇ ਜਿਸ ਦੇ ਨਾਮ ਕਿਹਦੇ ਨਾਮ ਦਾ ਗੱਡੀ ਜਿਹੜੀ

ਇਹ ਜ਼ਰੂਰ ਕਲੀਅਰ ਹੋਇਆ ਕਿ ਇਸ ਕੇਸ 'ਚ ਇੱਕ ਫੋਰਨ ਬੇਸਡ ਹੈਂਡਲਰ ਹੈ ਸੋ ਹੀ ਇਜ਼ ਯੂ ਕੈਨ ਸੇ ਹੀ ਇਜ਼ ਵਨ ਆਫ ਦ ਮੇਨ ਐਂਟੀਟੀਆਂ ਬਟ ਉਹਦੀ ਆਇਡੈਂਟੀਟੀ ਹਲੇ ਕਨਫਰਮ ਨਹੀਂ ਹੋਈ ਬਟ ਲੇਟੂ ਸ਼ੀਟ 'ਚ ਰੱਖੀ ਗਈ ਸੀ ਜਦੋਂ ਬੈਕਟਾਚ 'ਚ ਅਲੱਗ-ਅਲੱਗ ਸੀ ਇਹ ਇਕੱਠੀ ਕੁਆਂਟੀਟੀ ਰੱਖੀ ਗਈ ਇਸ ਤਰ੍ਹਾਂ ਅਜੇ ਦਿਸ ਇਜ਼ ਪਾਰਟ ਆਫ ਇਨਵੈਸਟੀਗੇਸ਼ਨ ਇਹ ਸਾਡੀ ਆਪਰੇਸ਼ਨਲ ਗੱਲ ਹੈ ਮੈਂ ਇਹਦਾ ਰੀਲ ਨਹੀਂ ਕਰ ਸਕਦੀ ਐਂਡ ਇਸ ਕੁਆਂਟੀਟੀ ਡਿਲੀਵਰ ਕਰਨੀ ਸੀ ਜਾਂ ਪਰਚੂਨ 'ਚ ਵੇਚਣੀ ਸੀ ਜਿਹੜੀ 40 ਕਿਲੋ ਦੇਖੋ ਜੀ ਇਸ ਤਰ੍ਹਾਂ ਦੀ ਕੁਆਂਟੀਟੀ

ਬਟ ਇਹ ਦਿਸ ਇਜ਼ ਅ ਟਾਪਿਕ ਟੂ ਵੀ ਕਨਸਿਡਰ ਬਟ ਸਾਡੇ ਜ਼ਿਲ੍ਹੇ ਚ ਜੋ ਜੋ ਰਿਕਵਰ ਹੋਈ ਹੈ ਉਹ ਮੈਂ ਤੁਹਾਡੇ ਸਾਹਮਣੇ ਦੱਸ ਰਹੀ ਹਾਂ ਕਿ ਸਪਲਾਈ ਕਰਨੇ ਹਨ ਸਟਰੀਟ ਮਖੜ ਕੇ ਖੜਾ ਗਏ ਸੀ ਜਿਲ੍ਹੇ ਵਿੱਚ ਬਿਲਕੁਲ ਜਿਹੜੇ ਨਵੇਂ ਮੁੰਡੇ ਲੈ ਗਏ ਸੀ ਕਿ ਤਾਂ ਕਿ ਸ਼ੱਕ ਨਾ ਹੋਵੇ ਕਿਉਂਕਿ ਪਹਿਲਾਂ ਕਿਸੇ ਤੇ ਕੋਈ ਐਫ ਆਈ ਆਰ ਰੈਣੀ ਗਈ। ਦੇਖੋ ਕਿ ਦੋ ਤੇ ਐਫ ਆਈ ਆਰ ਤਾਂ ਹੈਗੀ ਜੋ ਮੈਂ ਤੁਹਾਨੂੰ ਦੱਸਿਆ ਬਟ ਇਹ ਸਾਰੇ ਸਾਡੇ ਜ਼ਿਲ੍ਹੇ ਨੂੰ ਬਿਲੋਂਗ ਨਹੀਂ ਕਰਦੇ ਔਰ ਜਿਸ ਵਿੱਚ ਐਨ ਡੀ ਪੀ ਆਰ ਦਾ ਐਫ ਆਈ ਆਰ ਹੈ ਵੀ ਕਟ ਮਾਤਰਾ ਦਾ ਹੈ। ਸੋ ਇਹ ਅਸੀਂ ਤਫਤੀਸ਼ ਚ ਦੇਖਾਂਗੇ ਵਾਟ ਇਜ਼ ਦਾ ਵਾਟ ਇਜ਼ ਕੰਟੀਨ ਮਿਲਿਆ ਸਾਰਾ ਨਸ਼ਾ ਘਰ ਦੀ ਰੇਡ ਜਿਵੇਂ ਸਵੇਦੀਰ ਘਰ ਦੀ ਰੇਡ ਚੱਲੀ ਜਾਂਦੀ ਆ ਸਾਰਾ ਘਰ ਚ ਕੁਝ ਨਹੀਂ ਮਿਲਿਆ ਟੀਜ਼ਰ ኦਪਰੇਸ਼ਨਲ ਥਿੰਗਸ ਜੀ ਇਹ ਸਾਡਾ ਪ੍ਰੋਸੀਜਰ ਹੁੰਦਾ ਹੈ ਉਹ ਮੈਂ ਤੁਹਾਡੇ ਨਾਲ ਡਾਇਵਲਸ ਨਹੀਂ ਕਰ ਸਕਦਾ ਤੁਹਾਨੂੰ ਪਤਾ ਲੱਗਿਆ ਇਹ ਪਹਿਲਾਂ ਵੀ ਲੈ ਕੇ ਆਏ ਇੱਕ ਵਾਰ ਫਸਟ ਟਾਈਮ ਇਹ ਜੀ ਅਸੀਂ ਰਿਮਾਂਡ ਲੈ ਕੇ ਪਤਾ ਕਰਾਂਗੇ ਕਿ ਕਿੰਨੀ ਵਾਰ ਲੈ ਕੇ ਆਏ ਕਿ ਤੇ ਕਿੰਨੀ ਕਿੰਨੀ ਦੇਖੇ ਜੀ ਰਿਮਾਰਕ ਲੈ ਕੇ ਐਗਜੈਕਟ ਪਤਾ ਲੱਗੇਗਾ ਪਰ ਯਸੇ ਥੋੜੀ ਦੇਰ ਦੇ ਜਿਹੜਾ ਇੱਕ ਰਾਈਗਰ ਉਸ ਬੜਾ ਕੁਝ ਵੀ ਨਸ਼ਾ ਦਰਦੀ ਹੈ ਜੀ ਇਹਨਾਂ ਚ ਨਹੀਂ